ਪ੍ਰਸ਼ਾਸਨ ਨੇ ਕੱਲ ਪੂਰੇ ਪੰਜਾਬ ਦੇ ਵਿੱਚ ਹਾਈ ਅਲਰਟ ਕੀਤਾ। ਇਹ ਖਾਸ ਕਰਕੇ ਬਿਆਸ ਦਰਿਆ ਦੇ ਜਿਹੜੇ ਨੇੜੇ ਵਸੇ ਪਿੰਡਾਂ ਨੇ, ਉਹਨਾਂ ਤੇ ਪਾਣੀ ਦੀ ਮਾਰ ਬਹੁਤ ਤੇਜ਼ੀ ਨਾਲ ਵੱਜਦੀ ਹੈ। 2023 ਦੇ ਵਿੱਚ ਵੀ ਇਸ ਹੜ੍ਹ ਦੀ ਲਪੇਟ ਵਿੱਚ ਆ ਗਏ ਸਨ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਹਿਮਾਚਲ ਦੇ Pong Dam ਦੀਆਂ, ਜਿੱਥੇ ਕਿ ਹਿਮਾਚਲ ਦੇ ਵਿੱਚ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜਿਹੜੀ ਭਾਰੀ ਵਰਖਾ ਹੋਣ ਦੇ ਕਾਰਨ ਜਿਹੜਾ ਪਾਣੀ ਦਾ ਪੱਧਰ ਕਾਫੀ ਵੱਧ ਗਿਆ ਸੀਗਾ। ਪ੍ਰਸ਼ਾਸਨ ਨੇ ਕੱਲ ਪੂਰੇ ਪੰਜਾਬ ਦੇ ਵਿੱਚ ਹਾਈ ਅਲਰਟ ਕੀਤਾ ਸੀ ਕਿ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਹੈ ਉਹਨਾਂ ਨੂੰ ਲੈਟਰ ਲਿਖ ਕੇ ਭੇਜ ਦਿੱਤਾ ਗਿਆ ਸੀ ਕਿ ਕੱਲ ਜਿਹੜਾ ਆ 4000 ਕਿਊਸਕ ਜਿਹੜਾ ਪਾਣੀ ਛੱਡਿਆ ਜਾਣਾ ਆ ਤੇ ਜਿੰਨੀਆਂ ਵੀ ਤਿਆਰੀਆਂ ਉਹ ਆਪ ਆਪਣੀਆਂ ਕਰ ਲੈਣ, ਕਿਉਂਕਿ ਖਾਸ ਕਰਕੇ ਜਿਹੜਾ ਇਹ ਦਰਿਆ ਜਿਹੜਾ ਆ ਬਿਆਸ ਦਰਿਆ ਦੇ ਵਿੱਚ Pong Dam ਦਾ ਪਾਣੀ ਜਿਹੜਾ ਸ਼ਾਹ ਨਹਿਰ ਦੇ ਥਰੂ ਸਿੱਧਾ ਜਾਂਦਾ ਆ। ਬਿਆਸ ਦਰਿਆ ਬਹੁਤ ਵੱਡਾ ਦਰਿਆ ਹੈ, ਖਾਸ ਕਰਕੇ ਗੁਰਦਾਸਪੁਰ, ਹੁਸ਼ਿਆਰਪੁਰ ਅਤੇ ਖਾਸ ਕਰਕੇ ਜਿਹੜਾ ਕਪੂਰਥਲਾ ਆ, ਇਹ ਤਿੰਨ ਜ਼ਿਲ੍ਹਿਆਂ 'ਚ ਬਹੁਤ ਵੱਡੀ ਮਾਰ ਮਾਰਦਾ ਆ, ਕਿਉਂਕਿ ਬਿਆਸ ਦਰਿਆ ਦੇ ਨਾਲ ਜਿੰਨੇ ਵੀ ਖਾਸ ਕਰਕੇ ਇਲਾਕੇ ਆ ਜਿਹੜੇ ਉਹ ਜਿਹੜੇ ਦਰਿਆ ਦੇ ਕੋਲ ਜਿਹੜੇ ਵਸੇ ਹਨ, ਉਹਨਾਂ ਤੇ ਬਹੁਤ ਵੱਡਾ ਜਿਹੜਾ ਖਤਰਾ ਬਣ ਗਿਆ ਹੈ। 2023 ਦੇ ਵਿੱਚ ਬਹੁਤ ਵੱਡੀ ਜਿਹੜੀ ਇਹ ਪਾਣੀ ਨੇ ਹੜ੍ਹ ਨਾਲ ਤਬਾਹੀ ਮਚਾਈ ਸੀ, ਜਿਸ ਨਾਲ ਲੱਖਾਂ ਜਿਹੜੇ ਲੋਕ ਜੇ ਬੇਘਰ ਹੋ ਗਏ ਸਨ। ਅੱਜ ਹੁਣ ਉਹੀ ਦੁਬਾਰਾ ਫੇਰ ਖਤਰਾ ਬਣ ਗਿਆ ਹੈ। Pong Dam ਦਾ ਪਾਣੀ ਜਿਹੜਾ ਆ ਉਹ ਛੱਡਿਆ ਗਿਆ ਆ, ਜਿਸ ਕਰਕੇ ਜਿਹੜਾ ਅੱਜ ਰਾਤ ਨੂੰ ਜਿਹੜਾ ਆ, ਜਿਹੜਾ ਸਮਾਂ ਦੱਸਿਆ ਗਿਆ ਕਿ 10-11 ਵਜੇ ਦੇ ਕਰੀਬ ਜਿਹੜਾ ਆ ਇਹ ਖਾਸ ਕਰਕੇ ਬਿਆਸ ਦਰਿਆ ਦੇ ਜਿਹੜੇ ਨੇੜੇ ਵਸੇ ਪਿੰਡਾਂ ਨੇ, ਉਹਨਾਂ ਤੇ ਪਾਣੀ ਦੀ ਮਾਰ ਬਹੁਤ ਤੇਜ਼ੀ ਨਾਲ ਵੱਜਦੀ ਹੈ, ਕਿਉਂਕਿ ਇਹ ਪਾਣੀ ਦੀ ਮਾਰ ਤੇਜ਼ੀ ਨਾਲ ਵੱਜਣ ਦੇ ਕਾਰਨ ਜਿਹੜਾ ਆ ਆਸੇ-ਪਾਸੇ ਦੇ ਪਿੰਡ ਆ, ਉਹਨਾਂ ਦੀਆਂ ਫਸਲਾਂ ਕਈ ਰੁੜ ਜਾਣਗੀਆਂ। ਕਈ ਜਿਹੜੇ ਘਰ ਪਿੱਛੇ 2023 ਦੇ ਵਿੱਚ ਵੀ ਇਸ ਹੜ੍ਹ ਦੀ ਲਪੇਟ ਵਿੱਚ ਆ ਗਏ ਸਨ। ਪਰ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਪ੍ਰਸ਼ਾਸਨ ਨੇ ਕਿੰਨੀਆਂ ਕੁ ਤਿਆਰੀਆਂ ਕੀਤੀਆਂ ਹਨ ਇਸ ਖਤਰੇ ਨੂੰ ਨਜਿੱਠਣ ਲਈ। ਲਗਾਤਾਰ ਸਾਡੇ ਨਾਲ ਬਣੇ ਰਹੋ। ਅਸੀਂ ਤੁਹਾਨੂੰ ਲਾਈਵ ਜਿਹੜੀਆਂ ਤਸਵੀਰਾਂ ਜਿਹੜੀਆਂ Pong Dam ਦੀਆਂ ਹਿਮਾਚਲ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਜਿਹੜਾ 4000 ਕਿਊਸਕ ਜਿਹੜਾ ਪਾਣੀ ਛੱਡਿਆ ਗਿਆ ਹੈ।
ਹੱਕ, ਸੱਚ, ਇਨਸਾਫ ਤੇ ਮਨੁੱਖਤਾ ਲਈ ਲੜ ਰਹੇ ਲੋਕ ਕਿਤੇ ਵੀ ਹੋਣ, ਉਹ ਹਨ ਸਾਡੇ ਲੋਕ।